ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ, ਤੇ ਇਸ ਘਰੋਂ ਆਪਾਂ ਤੁਹਾਨੂੰ ਅੱਜ ਇੱਕ ਮੱਝ ਦਿਖਾ ਦਾਂਗੇ। ਉੱਚੇ ਬੱਚੇ ਦੇ ਵਿੱਚ ਆ, ਕਿੰਨਾ ਕੁ ਸਮਾਂ ਜਿਹੜਾ ਦੋਸਤੋ ਮੱਝ ਨੂੰ ਸੂਈ ਨੂੰ ਹੋ ਗਿਆ, ਪੂਰੀ ਡਿਟੇਲ ਜਿਹੜੀ ਆ ਉਹ ਵੀਰ ਦੇ ਨਾਲ ਗੱਲਬਾਤ ਕਰ ਲਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਫਾਈ ਵਹਿੜ ਇਸ ਵੀਡੀਓ ਦੇ ਵਿੱਚ ਹੋਵੇਗੀ। ਪਸ਼ੂ ਨਗ ਜਿਹੜੇ ਆ ਦੋਸਤੋ ਦੋ ਵਿਖਾਵਾਂਗੇ। ਅੱਜ ਇਕੱਤੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਦੋ ਵਜੇ ਦਾ ਸਮਾਂ ਹੈਗਾ, ਦੁਪਹਿਰ ਦੇ ਦੋ ਵਜੇ ਦਾ ਸਮਾਂ। ਤੇ ਪਸ਼ੂ ਜਿਹੜੇ ਵੀ ਦੋਸਤੋ ਆਪਣੇ ਦੁਆਰਾ ਵਿਖਾਏ ਜਾਣਗੇ, ਉਹਨਾਂ ਦੀ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਵਿਜ਼ਿਟ ਕਰਕੇ ਕਰਨੀ ਆ। ਇੱਕ ਟਾਈਮ ਦੀ ਚੁਆਈ ਕਰ ਸਕਦਾ ਕੋਈ ਵੀਰ, ਦੋ ਟਾਈਮ ਦੀ ਚੁਆਈ ਕਰ ਸਕਦਾ, ਠੀਕ ਆ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਹੈ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ ਜੀ।
ਨਾਂ ਆਪਣਾ ਰਾਣਾ ਜੀ, ਉਸ ਤਰ੍ਹਾਂ ਰਣਜੀਤ ਸਿੰਘ ਆ ਤੇ ਚੱਲਦਾ ਲੋਕਲ ਰਾਣਾ ਹੀ ਆ।
ਹਾਂਜੀ, ਰਾਣਾ।
ਹਾਂਜੀ।
ਰਾਣੇ ਬਾਈ, ਵਪਾਰ ਦਾ ਕੰਮ ਹੀ ਹੈ ਜਾਂ ਘਰੇਲੂ ਪਸ਼ੂ ਹੁੰਦੇ ਆ?
ਝੋਟੀ ਘਰੇਲੂ ਆ ਤੇ ਵੈੜ ਵਿਕਾਊ ਆ ਵੀ। ਹਾਂਜੀ।
ਅੱਛਾ, ਤੇ ਵੈਸੇ ਵਪਾਰ ਵੀ ਕਰਦੇ ਹੋ?
ਹਾਂਜੀ, ਕਰਦੇ। ਚਾ ਚਾਰ ਕੁ ਸਾਲ ਹੋ ਗਏ ਵੀਰ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਕਰਦੇ ਨੂੰ? ਚਾਰ ਕੁ ਸਾਲ।
ਹਾਂਜੀ।
ਪਸ਼ੂ ਆਉਂਦੇ ਰਹਿੰਦੇ ਆਪਣੇ ਕੋਲ ਇੱਥੇ ਵਪਾਰ ਦੇ, ਹਨਾ?
ਹਾਂਜੀ ਹਾਂਜੀ। ਹਾਂਜੀ।
ਤੇ ਸਮੇਂ ਸਮੇਂ ਨਾਲ ਕੋਈ ਭੈਣ ਭਰਾ ਸੰਪਰਕ ਬਣਾ ਲੇ ਤੇ ਪਸ਼ੂ ਖਰੀਦ ਸਕਦਾ ਇੱਥੋਂ, ਠੀਕ ਆ।
ਹਾਂਜੀ ਹਾਂਜੀ।
ਤੇ ਰਾਣੇ ਵੀਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੰਬਰ ਹੈਗਾ ਪਝੱਤਰ ਦੋ ਅੱਸੀ ਤੇਈ ਤਿੰਨ ਛਿਆਲੀ।
ਹੂੰ, ਠੀਕ ਹੈ ਵੀਰੇ।
ਹਾਂਜੀ।
ਤੇ ਅੱਜ ਫਿਲਹਾਲ ਇਹ ਘਰ ਦੇ, ਮਤਲਬ ਕਿ ਘਰ ਦੇ ਆਪਣੇ ਪਸ਼ੂਆਂ ਦੇ ਵਿੱਚੋਂ, ਘਰ ਦੇ ਰਵੇ ਦੇ ਵਿੱਚੋਂ ਆਈ ਮੱਝ ਝੋਟੀ ਹੈ, ਤੇ ਇੱਕ ਵਹਿੜ ਆਪਾਂ ਦਿਖਾ ਦਾਂਗੇ।
ਹਾਂਜੀ, ਘਰੋਂ ਝੋਟੀ ਵੇਚਣ ਲੱਗੇ ਹਾਂ। ਹਾਂਜੀ। ਹਾਂਜੀ।
ਚਲੋ, ਤੇ ਪਹਿਲੇ ਨੰਬਰ ਤੇ ਵੀਰੇ ਇਸ ਮੱਝ ਦੀ ਡਿਟੇਲ ਹੈ ਕੀ ਆ? ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਵੀਰ ਜੀ, ਤੇ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਢਾਈ ਤਿੰਨ ਮਹੀਨੇ।
ਹਾਂਜੀ, ਤੇ ਦਸ ਤੋਂ ਗਿਆਰਾਂ ਲੀਟਰ ਦੁੱਧ ਆ ਕੰਡੇ ਵਾਲਾ।
ਹੂੰ, ਬਾਕੀ ਦਸ ਜਾਂ ਗਿਆਰਾਂ ਜਾਂ ਦਸ ਹੀ ਹੋਊਗਾ ਜੀ।
ਹਾਂਜੀ। ਹਾਂ, ਦਸ ਪੱਕਾ ਕੋਈ ਭਾਵੇਂ ਕੋਈ ਇਸ ਤਰ੍ਹਾਂ ਬਿਨਾਂ ਲੱਦ ਕੇ ਲੈ ਜੇ, ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਚੋਣ ਚਵਾਈ ਚੋਈ।
ਸੂਆ ਤੀਜਾ ਹੈ ਜੀ?
ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ ਭਰਾਵੋ, ਤੇ ਸਮਾਂ ਤਿੰਨ ਕੁ ਮਹੀਨਾ ਹੋ ਗਿਆ ਉਹਨੇ ਸਮਾਂ।
ਹਾਂਜੀ। ਹਾਂਜੀ, ਤਿੰਨ ਮਹੀਨੇ ਹੋ ਗਏ ਤੇ ਮਹੀਨੇ ਦੀ ਗੱਭਣ ਆ ਉਹ।
ਠੀਕ ਹੈ ਜੀ।
ਹਾਂਜੀ।
ਇੱਕ ਮਹੀਨੇ ਦੀ ਜਿਹੜੀ ਆ ਦੋਸਤੋ ਅੱਗੇ ਗੱਭਣ ਆ ਮਾਲੀ ਤੋਂ, ਠੀਕ ਹੈ ਜੀ, ਜੰਪ ਹੋਈ ਆ। ਸੋ ਬਾਕੀ ਹਜੇ ਚਲੋ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ। ਮੋਸਟਲੀ ਆਪਾਂ ਕੀ ਕਹਿ ਦਿੰਦੇ ਆ ਵੀ ਜੇਕਰ ਮਾਲੀ ਤੋਂ ਦੋਸਤੋ ਪਸ਼ੂ ਬਣਿਆ ਤੇ ਖਲੋਣ ਦੇ ਪੱਕੇ ਪੱਕੇ ਸਾਰ ਜਿਹੜੇ ਹੁੰਦੇ ਆ, ਸੋ ਆਪਾਂ ਪੱਕਾ ਮੰਨ ਲੈਂਦੇ ਆ ਵੀ ਚਲੋ ਜੇ ਮਾਲੀ ਤੋਂ ਗੱਭਣ ਲੱਗੀ ਆ ਤੇ ਬਿਲਕੁਲ ਗੱਭਣ ਵੀ ਰਹਿ ਸਕਦੀ ਆ। ਐਨੂੰ ਮਾੜਾ ਕਰਦੇ, ਠੀਕ ਆ। ਤੇ ਬਾਕੀ ਮੈਂ ਜਿਹੜੀ ਆ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਪਤਲੀ ਜਿਹੀ ਚਮੜੀ ਆ ਤੇ ਸੂਆ ਦੂਜਾ, ਠੀਕ ਆ। ਅੱਗੇ ਤੀਜੇ ਸੂਬੇ ਲਈ ਜਿਹੜੀ ਆ ਜੰਪ ਹੋਈ ਆ, ਠੀਕ ਆ। ਸੋ ਬਾਕੀ ਆ ਬੈਕ ਸਾਈਡ ਤੋਂ ਜਿਹੜਾ ਥਣ ਲੇਵਾ ਤੁਸੀਂ ਆ ਵੇਖੋ, ਆ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ, ਤੇ ਦਸ ਗਿਆਰਾਂ ਦਸ ਗਿਆਰਾਂ ਲੀਟਰ ਜਿਹੜਾ ਦੋਸਤੋ ਬਿਲਕੁਲ ਮੌਕੇ ਦਾ ਹੁਣ ਹਾਜ਼ਰ ਦੁੱਧ ਆ, ਚਾਹੇ ਵੀਰ ਕੋਈ ਆਨਲਾਈਨ ਸੌਦਾ ਕਰਦਾ। ਤੇ ਚਵਾਈ ਰਾਣੇ ਵੀਰ ਕਿਵੇਂ ਦੀ ਹੈ, ਮਤਲਬ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਨਾ ਜੀ, ਚਵਾਈ ਤੇ ਦੋ ਦੀ ਮੋਟਰ ਵਾਲੀ ਹੋਊਗੀ ਤੇ।
ਅੱਛਾ, ਠੀਕ ਹੈ ਭਰਾ।
ਹਾਂਜੀ।
ਤੇ ਥੱਲੇ ਇਹਦੇ ਬੱਚਾ ਆਹ ਸੀ ਮੇਲ ਕਾਫ, ਆਹ ਕੱਟਾ ਮੇਲ ਕਾਫ ਹੈ ਦੋਨੋਂ ਟਾਈਮ।
ਹਾਂਜੀ ਹਾਂਜੀ, ਕੱਟਾ। ਦੋਵੇਂ ਟਾਈਮ ਕੱਟੇ ਤੇ ਮਿਲਦੀ ਜੀ। ਹਾਂਜੀ, ਛੇ ਤੋਂ ਛੇ ਕੋਈ ਭਾਵੇਂ ਆਪਦੀ ਦੋ ਡੰਗ ਚੋਵੇ, ਤਿੰਨ ਚੋਵੇ।
ਠੀਕ ਆ ਜੀ, ਠੀਕ ਆ।
ਹਾਂਜੀ।
ਦੋਨੋਂ ਟਾਈਮ ਜਿਹੜੀ ਦੋਸਤੋ ਬੱਚੇ ਤੇ ਆ, ਬੱਚਾ ਨਾਲ ਹੈਗਾ ਬਿਲਕੁਲ, ਤੁਸੀਂ ਆ ਵੇਖ ਸਕਦੇ ਹੋ, ਪਿੱਠ ਪੁੱਠਾ ਵੇਖੋ, ਕੱਟਾ ਵੀ ਬਿਲਕੁਲ ਪਲਿਆ ਪਲਾਇਆ, ਤਿੰਨ ਕੁ ਮਹੀਨੇ, ਢਾਈ ਤੋਂ ਤਿੰਨ ਕੁ ਮਹੀਨੇ ਦਾ ਜਿਹੜਾ ਸੂਆ ਉੱਚਾ ਹੈਗਾ। ਠੀਕ ਆ। ਤੇ ਆਹ ਕੱਟਾ ਤੇ ਆਹ ਮੱਝ ਹੈਗੀ ਆ। ਠੀਕ ਆ। ਤੇ ਰਾਣੇ ਵੀਰ, ਕਿੰਨਾ ਕੁ ਮੁੱਲ ਡਿਮਾਂਡ ਇਹਦੀ, ਫਿਰ ਲੈਣ ਦੇਣ ਕੀ ਕੀਤਾ ਹੈਗਾ?
ਲੈਣ ਦੇਣ ਵੀਰ ਜੀ ਤੁਹਾਨੂੰ ਪਤਾ ਵੀ ਜੇ ਤਾਂ ਹੁੰਦੀ ਗਿੱਲਾ ਨਾੜੂ ਫਿਰ ਤੇ ਝੋਟੀ ਹੈਗੀ ਲੱਖ ਸਵਾ ਲੱਖ ਦੀ, ਤੇ ਹੁਣ ਹਾਜ਼ਰ ਮੌਕੇ ਦਾ ਮੁੱਲ ਹੈਗਾ ਪੈਂਹਠ ਹਜ਼ਾਰ ਰੁਪਈਆ ਤੇ ਬਾਹਠ ਹਜ਼ਾਰ ਦੀ ਲੈਣ ਦੇਣ ਕਰਦੇ ਆਂ।
ਹਾਂਜੀ। ਹੂੰ ਡਿਮਾਂਡ ਪੈਂਹਠ, ਹਾਂ ਨਾ ਜਿਹੜੀ ਉਹ ਬਾਹਠ ਹਜ਼ਾਰ।
ਹਾਂਜੀ, ਬਾਹਠ ਹਜ਼ਾਰ ਦੀ।
ਠੀਕ ਆ। ਤੇ ਮਿਲਦੀ ਮੁਲਦੀ ਮੈਂ ਮਿੱਠੀ ਠੰਡੀ ਧੀਰੀ ਆ।
ਮੈਂ ਨਾ ਬੱਚੇ ਤੇ ਮਿਲੂਗੀ, ਦੋ ਟਾਈਮ ਜਨਾਨੀ ਚੋਵੇ, ਬੰਦਾ ਚੋਵੇ, ਲੱਤ ਨਹੀਂ ਪੁੱਟਦੀ।
ਠੀਕ ਹੈ ਭਰਾ। ਸੋ ਦੋਸਤੋ ਆਹ ਤੁਸੀਂ ਵੇਖ ਸਕਦੇ ਹੋ ਬਿਲਕੁਲ ਬਾਰਡਰ ਤੇ ਆਪਾਂ ਨਾਲ ਖੜੇ ਆ ਦੋਸਤੋ। ਨਾਰਲੀ ਪਿੰਡ ਦੀ ਗੱਲ ਕਰ ਲਈਏ ਤੇ ਰਵਾ ਵੀ ਬਿਲਕੁਲ ਘਰ ਦਾ, ਤੇ ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਪਤਾ ਵੀ ਮੋਸਟਲੀ ਦੁੱਧ ਵਾਲੇ ਹੁੰਦੇ ਆ, ਵੀ ਇਹ ਨਹੀਂ ਗੱਲ ਹੁੰਦੀ ਵੀ ਇੱਥੋਂ ਦੇ ਪਸ਼ੂ ਜਿਹੜੇ ਦੋਸਤੋ ਲਹੂ ਪਿੱਤ ਵਾਲੇ ਪਸ਼ੂ ਆ, ਤੇ ਹੈਵੀ ਬਾਡੀ weight ਦੀ ਹੈ, ਭਾਰੇ ਸਰੀਰ ਵਜਨ ਵੱਟੇ ਵਾਲੀ ਦੋਸਤੋ ਇਹ ਜਿਹੜੀ ਮੱਝ ਤੁਸੀਂ ਮੰਨ ਕੇ ਖਰੀਦ ਸਕਦੇ ਹੋ। ਅੱਖ ਉੱਖ ਬਿੱਲੀ ਮਣਕੀ ਅੱਖ ਆ, ਤੇ ਮਗਰਲੇ ਪੈਰਾਂ ਤੇ ਕੁਝ ਕੁ ਮਾਰਕਿੰਗ ਹੈਗੀ ਆ, ਜਿਵੇਂ ਪਾਕਿਸਤਾਨੀ ਆਪਾਂ ਰਵਾ ਦੇਖਦੇ ਹਾਂ, ਨੀਲੀ ਦੀਆਂ ਮੱਝਾਂ ਦੇਖਦੇ ਹਾਂ, ਵੀ ਉਸ ਹਿਸਾਬ ਕਿਤਾਬ ਉਸ ਵੰਡ ਦੇ ਵਿੱਚ ਇਸ ਮੱਝ ਦੀ ਗਿਣਤੀ ਤੁਸੀਂ ਕਰ ਸਕਦੇ ਹੋ। ਤੇ ਖੋਲ ਕੇ ਆਪਾਂ ਰਾਣੇ ਭਾਈ ਤੋਰ ਕੇ ਦਿਖਾਓ ਇਹਨੂੰ।
ਲਓ ਜੀ,
ਤੇ ਥਣ ਨਖੇੜ ਨਖੂੜ ਪੂਰਾ ਹੈਗਾ, ਡਿਫਰੈਂਸ ਜਿਹੜਾ ਵਿੱਚ ਗੈਪ ਗੂਪ ਆ ਕਾਫੀ ਵਧੀਆ ਹੈਗਾ ਥਣਾਂ ਦੇ ਵਿੱਚ। ਆਹ ਦੇਖੋ ਜੀ, ਬਾਕੀ ਸਿੰਗੀ ਸੁੰਗੀ ਚੰਗੀ ਆ, ਤੇ ਫੱਬ ਫੁੱਬ ਜਿਹੜੀ ਆ ਦੋਸਤੋ ਪੂਰੀ ਆ, ਠੀਕ ਆ ਮੱਝ ਦੀ। ਤੇ ਹਵਾਨਾ ਹਮੂਨਾ ਤੁਸੀਂ ਵੇਖੋਗੇ ਪੂਰਾ ਦੁੱਧ ਵਾਲਾ ਲੇਵਾ ਲੱਗਾ, ਤੇ ਆਰਡਰ ਜਿਹੜਾ ਦੋਸਤੋ ਬਿਲਕੁਲ ਐਨ ਤੁਸੀਂ ਵੇਖੋਗੇ ਪੱਟਾਂ ਸੰਨਾਂ ਦੇ ਵਿਚਕਾਰ ਜਿਹੜਾ ਦੋਸਤੋ ਆਰਡਰ ਦੀ ਕੁਆਲਿਟੀ ਆ। ਤੇ ਰਾਣੇ ਭਾਈ ਜਦੋਂ ਬਿਲਕੁਲ ਹੁਣ ਤਿੰਨ ਕੁ ਮਹੀਨੇ ਦਾ ਸੂਆ ਹੋ ਗਿਆ, ਵੀ ਜਦੋਂ ਸੱਜਰ ਸੀਗਾ ਕੋਈ ਦੁੱਧ ਦੇ ਵਿੱਚ ਕਿੰਨਾ ਕੁ ਫਰਕ ਸੀਗਾ?
ਦੁੱਧ ਕੋ ਪੰਦਰਾਂ ਸੋਲਾਂ ਲੀਟਰ ਦਿੰਦੀ ਹੈ ਜੀ।
ਪੰਦਰਾਂ ਲੀਟਰ।
ਹਾਂਜੀ, ਠੰਡਾ ਗੰਡੇ ਵਾਲਾ।
ਠੀਕ ਹੈ ਜੀ। ਤੋ ਪੰਦਰਾਂ ਲੀਟਰ ਜਿਹੜਾ ਦੋਸਤੋ ਸੱਜਰ ਦਾ ਦੁੱਧ ਸੀਗਾ, ਕਿਉਂਕਿ ਤਿੰਨ ਕੁ ਮਹੀਨੇ ਸਮਾਂ ਬੇਸ਼ੱਕ ਤਿੰਨ ਕੁ ਮਹੀਨੇ ਤੋਂ ਬਾਅਦ ਤਿੰਨ ਸਟੇਜਾਂ ਦੇ ਵਿੱਚ ਆਪਾਂ ਡਿਵਾਈਡ ਕਰ ਸਕਦੇ ਹਾਂ ਪਸ਼ੂ ਨੂੰ। ਜੇਕਰ ਦੋਸਤੋ ਬਾਰਾਂ ਲੀਟਰ ਵਾਲਾ ਪਸ਼ੂ ਹੈ ਤੇ ਤਿੰਨ ਮਹੀਨੇ ਜਿਹੜਾ ਦੁੱਧ ਪੀਕ ਤੇ ਹੁੰਦਾ ਪੂਰਾ, ਉਸ ਤੋਂ ਬਾਅਦ ਦੋ ਤਿੰਨ ਕਿਲੋ ਜਿਹੜਾ ਵੈਸੇ ਵੀ ਪਸ਼ੂ ਘੱਟ ਜਾਂਦਾ, ਤੇ ਅੱਗੇ ਫਿਰ ਤਿੰਨ ਮਹੀਨਿਆਂ ਬਾਅਦ ਜਿਹੜਾ ਦੋਸਤੋ ਹੋਰ ਜ਼ਿਆਦਾ ਫਰਕ ਪੈ ਜਾਂਦਾ। ਠੀਕ ਆ। ਉਸ ਹਿਸਾਬ ਕਿਤਾਬ ਵੰਡ ਦੇ ਵਿੱਚ ਜਿਹੜੀ ਆ ਪੰਦਰਾਂ ਚੌਦਾਂ ਲੀਟਰ ਦੀ ਜਿਹੜੀ ਕਪੈਸਿਟੀ ਸੀ ਮਿਲਕ ਦੀ, ਹੁਣ ਫਿਲਹਾਲ ਤਿੰਨ ਮਹੀਨਿਆਂ ਤੋਂ ਬਾਅਦ ਦਸ ਗਿਆਰਾਂ ਦਸ ਗਿਆਰਾਂ ਲੀਟਰ ਤੱਕ ਜਿਹੜੀ ਹੁਣ ਚੱਲਣ ਡਈ ਹੈ। ਠੀਕ ਆ। ਦੋਨੋਂ ਟਾਈਮ ਮਿਲਦੀ ਹੈ ਬੱਚੇ ਦੇ। ਤੇ ਮੁੱਲ ਵੀਰ ਦੱਸਤਾ ਜਾਂਦਾ ਵੀ ਬਾਹਠ ਹਜ਼ਾਰ ਦੀ ਹਾਂ ਨਾ, ਪੈਂਹਠ ਹਜ਼ਾਰ ਡਿਮਾਂਡ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਚਵਾਈ ਚ ਵੀ ਬੈਸਟ ਆ, ਵੀ ਕਿਸੇ ਭੈਣ ਭਰਾ ਨੇ ਜਾਂ ਵੀਰ ਨੇ ਕਿਸੇ ਨੇ ਆਨਲਾਈਨ ਸੌਦਾ ਕਰਨਾ।
ਮੈਂ ਆਨਲਾਈਨ ਮੰਗਾਊ ਤੇ ਚਵਾਈ ਦੋ ਦੀ ਮੋਟਰ ਵਾਲੀ ਆਪੇ ਚੋ ਕੇ ਦੋ ਟਾਈਮ ਫੋਨ ਕਰੂਗਾ ਆਪਾਂ ਨੂੰ। ਠੀਕ, ਮੈਂ ਦੀ ਚਵਾਈ ਹੈਗੀ ਆ।
ਠੀਕ ਹੈ ਭਰਾ।
ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਦੋਹਰੇ ਨਹੀਂ ਆਉਂਦੀ।
ਲਓ ਵੀ ਦੋਸਤ ਜੀ।
ਹਾਂਜੀ, ਇੱਕੋ ਪਸਮਾ ਹੈ ਤੇ ਚਵਾਈ ਬਹੁਤ ਸੋਹਣੀ।
ਸੋ ਹਾਂਜੀ, ਠੀਕ ਹੈ ਜੀ।
ਲਓ ਵੀ, ਇਸ ਤੋਂ ਬਾਅਦ ਇੱਕ ਰਾਣੇ ਵੀਰ ਦੂਜੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਵੈੜ।
ਵੈੜ ਆਪਣੇ ਕੋਲ।
ਵੈੜ ਆ, ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਪਹਿਲਾ ਸੂਆ ਸੂਈ ਹੈ ਜੀ।
ਪਲੂਣ ਵੱਛੀ ਹੈ ਤੇ ਥੱਲੇ ਬੱਚਾ ਮੇਲ ਕਾਫ ਹੈ, ਠੀਕ ਆ।
ਹਾਂਜੀ। ਬੱਚਾ ਜੀ। ਹਾਂਜੀ।
ਆਹ ਬੱਚਾ ਜਿਹੜਾ ਦੋਸਤੋ ਇਸ ਵੈੜ ਦੇ ਬਿਲਕੁਲ ਥੱਲੇ ਆ, ਮਗਰ ਜਿਹੜਾ ਇਹ ਬੱਚਾ ਤੇ ਸੂਆ ਪਹਿਲਣ ਫਸਟ ਟਾਈਮਰ ਜਿਹੜੀ ਇਹ ਬੱਚੀ ਸੂਈ ਹੈ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ।
ਹਾਂਜੀ।
ਹਾਜ਼ਰ ਦੁੱਧ ਕਿੰਨਾ ਹੋਊਗਾ?
ਦਸ ਤੋਂ ਗਿਆਰਾਂ ਲੀਟਰ ਹੋਊਗਾ।
ਦਸ ਤੋਂ ਗਿਆਰਾਂ ਲੀਟਰ, ਠੀਕ ਆ।
ਹਾਂਜੀ।
ਤੇ
ਕੋਈ ਚੌਦਾਂ ਪੰਦਰਾਂ ਲੀਟਰ ਕਰੂਗੀ ਜਦੋਂ ਵੀ ਮੈਲਾ ਮੂਲਾ ਸੁੱਟ ਕੇ ਰਹੀ।
ਠੀਕ ਆ, ਤੇ ਅੱਜ ਦਿਨ ਛੇ ਤੋਂ ਸੱਤ, ਸੱਤ ਕੁ ਦਿਨ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਛੇ ਸੱਤ ਦਿਨ ਜਿਹੜਾ ਸਮਾਂ ਹੋ ਗਿਆ ਤੇ ਵੀਰਾਂ ਦਾ ਵੀ ਮੈਲਿਓਂ ਹਜੇ ਚੱਲੂਗੀ, ਘੱਟੋ ਘੱਟ ਵੀ ਤੇਰ੍ਹਵੇਂ ਚੌਦ੍ਹਵੇਂ ਦਿਨ ਤੋਂ ਬਾਅਦ ਪਸ਼ੂ ਮੈਲਿਓਂ ਤੁਰੂਗਾ ਦੋਸਤੋ। ਤੇ ਵੈਸੇ ਵੀ ਮੈਲਾ ਵੈਸੇ ਮਾਰਦੀ ਵੀ ਹੈਗੀ ਹੈ, ਆ ਸੁੱਟਣ ਡਈ ਹੈ ਮੈਲਾ ਵੀ, ਠੀਕ ਆ।
ਹਾਂਜੀ ਸੁੱਟਣ ਲਈ।
ਤੇ ਅਕਾਊਂਟ ਜਿਹੜਾ ਦੋਸਤੋ ਤੁਸੀਂ ਕਰ ਸਕਦੇ ਹੋ ਵੀ ਛੇ ਸੱਤ ਕੁ ਦਿਨ ਦਾ ਸਮਾਂ, ਬਾਕੀ ਹੋ ਸਕਦਾ ਵੀ ਅੱਗੋਂ ਲੈ ਕੇ ਆਂਦਾ ਪਸ਼ੂ, ਹੋ ਸਕਦਾ ਵੀ ਬਾਰ੍ਹਵੇਂ ਤੇਰ੍ਹਵੇਂ ਦਿਨ, ਕਿਉਂਕਿ ਮੈਲਾ ਸਟਾਰਟ ਆ ਪਸ਼ੂ ਦਾ ਤੇ ਦੁੱਧੋਂ ਹੁਣ ਵਧਣਾ ਹੀ ਨੇ। ਗਿਆਰਾਂ ਕੁ ਲੀਟਰ ਹੁਣ ਹੈਗਾ ਜੀ ਮੌਕੇ ਦਾ ਠੰਡਾ ਬਿਲਕੁਲ, ਗਿਆਰਾਂ ਲੀਟਰ ਦੀ ਚਵਾਈ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ ਠੰਡਾ ਝੇਂਗ ਵਾਲਾ ਤਾਂ ਕੋਈ ਤੇਰਾਂ ਚੌਦਾਂ ਹੀ ਹੋਊ ਵਿਖਾ ਦੂਗੀ। ਹਾਂਜੀ।
ਤੇ ਚਵਾਈ ਚ ਵੀ ਵਧੀਆ, ਬਸ ਬੱਚਾ ਬੱਚੇ ਦਾ ਪਸਮਾ ਸਾਰਾ ਕੁਝ ਹੁੰਦਾ ਨਾ, ਕਈ ਵਾਰ ਆਉਂਦਾ ਨਾ ਬੱਚੇ ਕਈ ਵਾਰ ਬਾਅਦ ਚ ਛੱਡਦੇ ਤੇ।
ਬਹੁਤ ਸੋਹਣੀ ਚੁਆਈ। ਹਾਂਜੀ, ਬੱਚੇ ਦੇ ਬੱਚੇ ਦੇ ਨਾ ਨਾ ਬੱਚੇ ਦੇ ਪਸਮਾਉਣੇ ਆਪਾਂ।
ਠੀਕ ਆ,
ਹਾਂਜੀ, ਪਹਿਲਾਂ ਵੀ ਛੱਡਾਂਗੇ, ਮਗਰੋਂ ਵੀ ਛੱਡੀਦਾ।
ਠੀਕ ਹੈ ਭਰਾ। ਰਾਣੇ ਵੀਰ ਕਿੰਨਾ ਕੁ ਮੁੱਲ ਲੈਣ ਦੇਣ?
ਹਾਂਜੀ। ਮੁੱਲ ਲੈਣ ਦੇਣ ਵਾਲਾ ਚਾਲੀ ਹਜ਼ਾਰ ਰੁਪਈਆ ਤੇ ਛੱਤੀ ਹਜ਼ਾਰ ਦੀ ਹਾਂ ਨਾ।
ਚਾਲੀ ਹਜ਼ਾਰ ਯੈਸ ਨੋ ਜਿਹੜੀ।
ਹਾਂਜੀ।
ਠੀਕ ਹੈ ਭਰਾ। ਹਾਂ ਨਾ ਜਿਹੜੀ ਦੋਸਤੋ ਛੱਤੀ ਹਜ਼ਾਰ ਆ ਤੇ ਚਾਲੀ ਹਜ਼ਾਰ ਵੈਸੇ ਡਿਮਾਂਡ ਆ, ਠੀਕ ਆ। ਬਾਕੀ ਥਣ ਥੁਣ ਇੱਕ ਵਾਰੀ ਮੈਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਬੈਕ ਸਾਈਡ ਤੋਂ ਜ਼ਰੂਰ ਦਿਖਾ ਦਿੰਦਾ। ਆਹ ਕਰੋ ਚੈੱਕ ਜੀ, ਠੀਕ ਆ। ਖੋਲ ਦਈਏ ਜੀ, ਤੋੜ ਦੋ ਇਹ ਵੀ।
ਲਓ ਜੀ।
ਛੱਤੀ ਹਜ਼ਾਰ ਦੇ ਵਿੱਚੋਂ ਭਰਾਵੋ ਹਾਂ ਨਾ ਹੈਗੀ ਆ, ਠੀਕ ਆ। ਬਾਕੀ ਬਿਲਕੁਲ ਸੱਜਰ ਆ ਤੇ ਹਾਂ ਛੱਤੀ ਹਜ਼ਾਰ ਚੋਂ ਵੀ,
ਛੱਤੀ ਚੋਂ ਮਾਨਤਾਨ ਹੋ ਜੂ, ਛੱਤੀ ਹਜ਼ਾਰ ਚੋਂ ਹੀ ਛੋਟ ਕਰਾਂਗੇ।
ਠੀਕ ਆ ਜੀ। ਛੱਤੀ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਜਿਹੜਾ ਦੋਸਤੋ ਉਹ ਵੀ ਹੋ ਜਾਊਗਾ ਮੌਕੇ ਤੇ, ਠੀਕ ਆ। ਤੇ ਬਾਕੀ ਬਿਲਕੁਲ ਨਵੀਂ ਵੱਛੀ ਆ, ਵੀ ਕਹਿਣ ਤੋਂ ਭਾਵੇਂ ਪਹਿਲਾ ਸੂਆ ਸੂਈ ਹੈ ਜੀ।
ਦੰਦਾਂ ਚੌਗੀ ਮੂੰਹ ਅਜੇ, ਦੰਦਾਂ ਜਾਂ ਚੌਗੀ ਆ।
ਮੂੰਹੋਂ ਚਾਰ ਦੰਦ ਆ, ਚਲੋ ਜ਼ਰੂਰ ਜ਼ਿਕਰ ਕਰੀਏ ਜੀ ਫਿਰ।
ਹਾਂਜੀ।
ਚਾਰ ਦੰਦ ਵੱਛੀ ਹੈ ਦੋਸਤੋ, ਠੀਕ ਆ। ਮੂੰਹੋਂ ਚੌਗੀ ਆ ਤੇ ਆਰਡਰ ਦੀ ਕੁਆਲਿਟੀ ਵੇਖੋ ਤੁਸੀਂ, ਬਿਲਕੁਲ ਦੋ ਵਜੇ ਦਾ ਸਮਾਂ ਹੈ। ਤੇ ਮਾਰਨਿੰਗ ਚਵਾਈ ਕਿੰਨੇ ਵਜੇ ਹੋਈ ਹੈ ਜੀ?
ਸੱਤ ਵਜੇ ਦੀ ਜੀ।
ਸੱਤ ਵਜੇ ਸੁਬਾਹ ਮਾਰਨਿੰਗ ਚਵਾਈ ਹੋਈ ਹੈ,
ਘਰ ਵਾਲੇ ਮਾਲ ਦੇ ਨਾਲ ਹੀ ਵੇਚਣ ਵਾਲਾ ਮਾਲ ਚੋਈਦਾ।
ਠੀਕ ਹੈ ਜੀ। ਟਾਈਮ ਤੋਂ ਟਾਈਮ ਜਿਹੜਾ ਦੋਸਤੋ ਚਵਾਈ ਵੀਰਾਂ ਦਾ ਵੀ ਕਰੀਦੀ, ਜਿਹੋ ਜੀ ਘਰੇ ਬਿਲਕੁਲ ਮੌਕੇ ਤੇ ਮਾਰਨਿੰਗ ਜਾਂ ਸ਼ਾਮ ਨੂੰ ਚਵਾਈ ਕਰੀਦੀ ਆ, ਇਹ ਵੀ ਨਾਲ ਹੀ ਬਸ ਧਾਰ ਕੱਢੀ ਦੀ ਆ, ਚਾਹੇ ਪਸ਼ੂ ਵਪਾਰ ਵਾਲੇ ਹੋਣ, ਠੀਕ ਆ। ਤੇ ਇਹ ਜਿਹੜਾ ਦੋਸਤੋ ਛੱਤੀ ਹਜ਼ਾਰ ਦੇ ਵਿੱਚ ਆ। ਤੇ ਰਾਣੇ ਬਾਈ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਪਝੱਤਰ ਦੋ ਅੱਸੀ ਤੇਈ ਤਿੰਨ ਛਿਆਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਦੋਸਤੋ ਮੈਂ ਵੀਰ ਰਾਣੇ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ।
ਛੱਤੀ ਹਜ਼ਾਰ ਚੋਂ ਪੰਜ ਸੌ ਰੁਪਈਆ ਆਪਣਾ ਵੈਟ ਦੀ ਛੋਟ ਹੋ ਜੂ, ਸਾਢੇ ਪੈਂਤੀ ਦੀ ਹਾਂ ਲੈ ਕਰ ਦਾਂਗੇ।
ਸਾਢੇ ਪੈਂਤੀ ਦੀ।
ਹਾਂਜੀ, ਮੈਂ ਸਾਢੇ ਇਕਾਹਠ ਦੀ ਦੇ ਦਾਂਗੇ, ਪੰਜ ਸੌ ਇਹ ਤੋਂ ਹੀ ਛੋਟ ਹੋ ਜੂ।
ਠੀਕ ਹੈ ਭਰਾ ਜੀ, ਠੀਕ ਹੈ ਜੀ। ਤੇ ਬਾਕੀ ਦੁੱਧ ਦੀ ਮਿਣਤੀ ਗਿਣਤੀ ਵਿੱਚ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰਤਾ ਵੀ ਚਾਹੇ ਵੀਰ ਕੋਈ ਧਾਰ ਨਾ ਮਾਰੇ ਵੀ ਆਨਲਾਈਨ ਕਿਸੇ ਵੀਰ ਨੇ ਸੌਦਾ ਕਰ।
ਆਨਲਾਈਨ ਭਾਵੇਂ ਕੋਈ ਜਿੱਥੋਂ ਦਾ ਮਰਜ਼ੀ ਵੀਰ ਲੈ ਜਾਏ, ਆਪਾਂ ਦਸ ਦੱਸਿਆ ਗਿਆਰਾਂ ਨਿਕਲੂ, ਭਾਵੇਂ ਕੋਈ ਚਾਰ ਦਿਨ ਡੰਗ ਚੋਲੇ ਨੂੰ।
ਠੀਕ ਹੈ ਭਰਾ,
ਤੇ ਵੈੜ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਠੰਡਾ ਦੁੱਧ ਆ, ਵਿਖਾਵਾ ਭਾਵੇਂ ਚੌਦਾਂ ਪੰਦਰਾਂ ਦਾ ਕਰ ਜੇ ਹਾਜ਼ਰ।
ਠੀਕ ਹੈ ਵੀਰੇ, ਬਿਲਕੁਲ। ਤੇ ਜੋ ਦੱਸਿਆ ਜਾਊਗਾ ਦੋਸਤੋ ਉਹਨੂੰ ਵੈਰੀਫਾਈ ਵੀ ਤੁਸੀਂ ਕਰ ਸਕਦੇ ਹੋ ਘਰ ਪਹੁੰਚ ਕੇ, ਚਵਾਈ ਕਰਕੇ, ਆਪਣਾ ਟਾਈਮ ਚੋਂ ਟਾਈਮ ਕੱਢ ਕੇ। ਤੇ ਜੇਕਰ ਕਿਸੇ ਵੀਰ ਨੇ ਬਿਲਕੁਲ ਵਿਸ਼ਵਾਸ ਤੇ ਮੰਗਾਉਣੀ ਹੈ ਚੀਜ਼, ਤੁਸੀਂ ਤਾਂ ਵੀ ਲੈ ਕੇ ਜਾ ਸਕਦੇ ਹੋ, ਆਨਲਾਈਨ ਵੀ ਤੁਸੀਂ ਜਿਹੜਾ ਖੜ ਸਕਦੇ ਵੀਰ ਕਹਿੰਦਾ।
ਆਨਲਾਈਨ ਵੀ ਖੜ ਸਕਦੇ ਜੀ।
ਤੇ ਬਾਕੀ ਆਹ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਤੁਸੀਂ ਵੇਖ ਲਓ, ਠੀਕ ਆ ਜੀ। ਆਹ ਮੈਂ ਤੇ ਬਿਲਕੁਲ ਥਣਾਂ ਦੀ ਕੁਆਲਿਟੀ ਆ।
ਖੋਲ ਦਈਏ ਫੇਰ।
ਲਓ ਜੀ, ਰੇਟ ਭਾ ਪੜਤਾ ਬਿਲਕੁਲ ਜਾਇਜ਼ ਆ ਦੋਸਤੋ। ਅੱਜ ਜੇਕਰ ਆਪਾਂ ਸੱਜਰ ਮੱਝਾਂ ਲੈਣੀਆਂ ਤੇ ਉਹਨਾਂ ਦਾ ਵੀ ਆਪਾਂ ਨੂੰ ਮੁੱਲ ਪਤਾ। ਤੇ ਬਾਕੀ ਤੁਸੀਂ ਤਿੰਨ ਮਹੀਨੇ ਉੱਚਾ ਬੱਚਾ ਸਮਝ ਕੇ ਜਿਹੜੀ ਤੁਸੀਂ ਇਹਦੀ ਖਰੀਦ ਕਰ ਸਕਦੇ ਹੋ। ਦੁੱਧ ਨੌ ਦਸ ਨੌ ਦਸ ਦਸ ਦੇ ਏੜ ਗੇੜ ਜਿਹੜਾ ਦੁੱਧ ਬਿਲਕੁਲ ਹਾਜ਼ਰ ਹੈ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।